ਲੈਂਡ ਪੁਲਿੰਗ ਦੇ ਖਿਲਾਫ ਨਾਭਾ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਹੱਥਾਂ ਵਿੱਚ ਝੰਡੇ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਾਬਕਾ ਮੰਤਰੀ ਨੇ ਗੱਲਬਾਤ ਕਰਦੇ ਹੋਏ ਕਿਸਾਨਾਂ ਨਾਲ ਸਰਾਸਰੀ ਧੱਕਾ ਕੀਤਾ ਜਾ ਰਿਹਾ ਹੈ ਅਤੇ ਸਾਬਕਾ ਮੰਤਰੀ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਕਿਸਾਨਾਂ ਨਾਲ ਸਰਾਸਰੀ ਦਾ ਧੱਕਾ ਕੀਤਾ ਜਾ ਰਿਹਾ ਹੈ, ਇਹ ਧੱਕਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਵੇਗਾ। ਉਹਨਾਂ ਕਿਹਾ ਕਿ ਸਰਕਾਰ ਨੂੰ ਇਹ ਲੈਂਡ ਪੂਲਿੰਗ ਸਕੀਮ ਵਾਪਸ ਲੈਣੀ ਚਾਹੀਦੀ ਹੈ। ਵੱਡਾ ਕਾਫਲਾ ਪਟਿਆਲਾ ਧਰਨੇ ਦੇ ਲਈ ਰਵਾਨਾ ਹੋਇਆ।
ਅੱਜ ਜ਼ਿਲ੍ਹਾ ਪਟਿਆਲਾ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਿਸਾਨ ਸੈੱਲ ਔਰ ਕਾਂਗਰਸ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨਾਂ ਵੱਲੋਂ ਪਟਿਆਲੇ ਪੁੱਡਾ ਦੇ ਸਾਹਮਣੇ ਕਿਸਾਨਾਂ ਦੇ ਹੱਕ ਦੇ ਵਿੱਚ ਧਰਨਾ ਲਾਇਆ ਜਾ ਰਿਹਾ ਹੈ। ਔਰ ਜਿਹੜੀ ਲੈਂਡ ਪੂਲਿੰਗ ਕਹਿੰਦੇ ਆ, ਇਹ ਸਰਾਸਰ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਹੈ, ਪੰਜਾਬ ਸ- ਕਿਸਾਨਾਂ ਨਾਲ ਦਗਾ ਹੈ। ਔਰ ਜੇ ਇਹਨਾਂ ਨੇ ਜਗ੍ਹਾ ਕੋਈ ਲੈਣੀ ਆ, ਕਿਸੇ ਵਪਾਰੀ ਨੇ ਲੈਣੀ, ਸਿੱਧੀ ਲਵੇ। ਸਿੱਧੀ ਲੈ ਕੇ ਜੇ ਜਿਹੜਾ ਜ਼ਿਮੀਦਾਰ ਨੂੰ, ਕਿਸਾਨ ਨੂੰ ਵਾਰਾ ਖਾਏਗਾ ਰੇਟ ਲੈ ਕੇ, ਉਹ ਆਪਣੇ ਕ- ਕਲਾਨੌਰ ਨੇ ਜਿਹੜੀ ਆਪ ਖਰੀਦਣ। ਸਰਕਾਰ ਦਾ ਇਹਦੇ 'ਚ ਕੀ ਕੰਮ ਹੈ? ਜਿਵੇਂ ਸੜਕਾਂ ਵੇ- ਵੇਲੇ ਜ਼ਿਮੀਦਾਰ ਆਪਣਾ ਮਰਜ਼ੀ ਦਾ ਰੇਟ ਲੈਂਦਾ ਹੈ, ਕੋਈ ਰੇਲ ਲਾਈਨ ਨਿਕਲਦੀ ਆ, ਮਰਜ਼ੀ ਦਾ ਰੇਟ ਲੈਂਦਾ ਹੈ, ਤਾਂ ਕਿ ਉਹਨਾਂ ਨੂੰ ਪੈਸੇ ਨਗਦ ਮਿਲ ਕੇ। ਜਿਹੜੇ ਕਿਸਾਨ ਦੀ ਚਾਰ ਏਕੜ ਜ਼ਮੀਨ ਹੈ, ਅੱਜ ਤੁਸੀਂ ਦੱਬ ਲਓ, ਚਾਲੀ ਸਾਲ ਨੂੰ ਆਬਾਦ ਹੋਣੀ ਆ ਕਿ ਨਹੀਂ ਹੋਣੀ, ਉਹਨੂੰ ਤਾਂ ਤੁਸੀਂ ਬੇਮੁਥਾਜ ਜਿਹਾ ਕਰਤਾ। ਆਪ- ਆਪ ਇਲੈਕਸ਼ਨ ਤੋਂ ਪਹਿਲਾਂ ਜਦੋਂ ਇਹ ਆਪੋਜੀਸ਼ਨ ਸੀ, ਕਹਿੰਦੇ ਹੁੰਦੇ ਸੀ ਸਰਕਾਰਾਂ ਅਕਵਾਇਰ ਜ਼ਮੀਨਾਂ ਕਰਦੀਆਂ ਗਲਤ ਨੇ, ਪਰ ਅੱਜ ਮੈਂ ਸਮਝਦਾ ਕਿ ਮਾਨ ਸਾਹਿਬ, ਤੁਸੀਂ ਆਪ ਮੁੱਖ ਮੰਤਰੀ ਹੋ, ਅੱਜ ਅਕਵਾਇਰ ਕਰਕੇ ਜ਼ਿਮੀਂਦਾਰ ਨੂੰ ਲੁੱਟਿਆ ਜਾ ਰਿਹਾ ਹੈ। ਮੇਰੀ ਬੇਨਤੀ ਹੈ ਕਿ ਇਸ ਕਾਨੂੰਨ ਨੂੰ, ਕਾਲੇ ਕਾਨੂੰਨ ਨੂੰ, ਇਸ ਨੂੰ ਵਾਪਸ ਲਿਆ ਜਾਵੇ।
ਸਰਕਾਰ ਦੇ ਖਿਲਾਫ ਪ੍ਰਦਰਸ਼ਨ
ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਦੀ ਹਿਤੈਸ਼ੀ ਰਹੀ ਹੈ। ਜਦੋਂ ਤੋਂ ਵੀ ਤੁਸੀਂ ਦੇਖਿਆ ਹੋਊਗਾ ਮਾਨ ਸਾਹਿਬ, ਪਹਿਲਾਂ ਜਦੋਂ ਸਾਡੀ ਸਰਕਾਰ ਬਣੀ, ਕਿਸਾਨਾਂ ਦੇ ਕਰਜ਼ੇ ਮਾਫ ਹੋਏ, ਸਾਰਾ ਕੁਝ ਹੋਇਆ। ਆ ਹੁਣ ਜਿਹੜਾ ਆਹ ਭਗਵੰਤ ਮਾਨ ਜੀ ਨੇ ਇਹ ਕਾਲਾ ਕਾਨੂੰਨ ਬਣਾਇਆ ਹੈ, ਕਿਸਾਨਾਂ ਦਾ ਗਲਾ ਵੱਢਣ ਵਾਲਾ, ਇਹਨੂੰ ਸਾਰੇ ਹੀ ਕਿਸਾਨ ਬਹੁਤ ਵੱਡਾ ਉਤਸ਼ਾਹ ਆ ਪਿੰਡਾਂ ਦੇ ਵਿੱਚ ਤੇ ਵੀ ਇਹ ਕਾਨੂੰਨ ਨੂੰ ਰੱਦ ਕੀਤਾ ਜਾਵੇ। ਇਹ ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ, ਭਗਵੰਤ ਮਾਨ ਸਰਕਾਰ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ, ਇਹਨਾਂ ਨੇ ਜਿਹੜਾ ਇਹ ਕਾਨੂੰਨ ਲਾਗੂ ਕੀਤਾ।
ਦੇਖੋ, ਅ, ਬਹੁਤ ਵੱਡਾ ਕਾਫਲਾ ਜੋ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਰਹਿਨੁਮਾਈ ਦੇ ਵਿੱਚ ਤਕਰੀਬਨ ਦੋ ਸੌ ਦੇ ਕਰੀਬ ਗੱਡੀ ਜਾ ਰਹੀ ਹੈ। ਸੱਤ ਅੱਠ ਸੌ ਜੋ ਕਿਸਾਨ ਰੈਲੀ ਹੋ ਰਹੀ ਹੈ, ਉੱਥੇ ਪਹੁੰਚ ਰਹੇ ਨੇ ਤੇ ਇੱਕ ਸ- ਜੋ ਕਿਸਾਨਾਂ ਦੇ ਹੱਕ ਵਿੱਚ ਰੈਲੀ ਹੈ, ਸਾਰੇ ਨਾਭੇ ਹਲਕੇ ਤੋਂ ਵੱਡਾ ਇਕੱਠ ਜਾ ਰਿਹਾ।